ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ 9 ਤੋਂ 15 ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾਂ ਇਲਾਕਿਆਂ ਵਿੱਚ ਹਲਚਲ ਦੇਖਣ ਨੂੰ ਮਿਲੂਗੀ, ਕਿਹੜੇ ਇਲਾਕੇ 'ਚ ਮੀਂਹ ਦੇਖਣ ਨੂੰ ਮਿਲੂਗਾ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 9 ਅਪ੍ਰੈਲ ਪੰਜਾਬ ਦੇ ਸ਼ਾਮਾਂ ਦੇ 4 ਵਜੇ ਦੀਆਂ ਲਾਈਵ ਸੈੱਟ ਦੇ ਵਿੱਚ ਇਸ ਨੂੰ ਆਪਣੇ ਪੰਜਾਬ ਦੇ ਸਾਰੇ ਭਾਗ ਸਾਫ਼ ਤੇ ਖੁਸ਼ਕ ਬਣੇ ਹੋਏ ਹਨ ਤੇ ਥੋੜ੍ਹੀ ਬਹੁਤੀ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲੇਗੀ। ਇੱਕ ਹਲਕਾ ਜਿਹਾ ਸਿਸਟਮ ਆਇਆ ਹੋਇਆ ਸੀਗਾ ਪੰਜਾਬ ਤੋਂ, ਜੋ ਕ੍ਰਾਸ ਕਰ ਚੁੱਕਾ ਹੈ ਤੇ ਆਉਂਦੇ ਦਿਨਾਂ 'ਚ ਵੀ ਆਪਾਂ ਨੂੰ ਹਲਕੇ ਫੁਲਕੇ ਸਿਸਟਮ ਆਉਂਦੇ ਜਾਂਦੇ ਰਹਿਣਗੇ, ਪਰ ਜਿੱਥੇ ਨਾ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਹੁਣ ਆਉਂਦੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਤੁਸੀਂ ਹੁਣ ਮੌਸਮ ਵਿਭਾਗ ਦੀ ਰਿਪੋਰਟ ਦੇਖ ਸਕਦੇ ਹੋ। ਆਪਣੇ ਅੱਜ 9 ਅਪ੍ਰੈਲ ਨੂੰ ਵੀ ਮਾੜੀ ਮੋਟੀ ਬੱਦਲਵਾਈ ਦੇਖਣ ਨੂੰ ਮਿਲੂਗੀ, ਕੱਲ੍ਹ ਨੂੰ ਵੀ ਮਾੜੀ ਮੋਟੀ ਬੱਦਲਵਾਈ ਦੇਖਣ ਨੂੰ ਮਿਲੂਗੀ ਤੇ ਪਰਸੋਂ ਨੂੰ ਤੇ ਪਰਸੋਂ ਚੌਥ ਨੂੰ ਵੀ ਦੇਖਣ ਨੂੰ ਮਿਲੂਗੀ। ਮਤਲਬ ਆਪਾਂ ਗੱਲ ਕਰੀਏ 12 ਤਰੀਕ ਤਾਈਂ ਮਾੜੇ ਮੋਟੇ ਹਲਕੇ ਦਰਮਿਆਨੇ ਸਿਸਟਮ ਆਉਂਦੇ ਰਹਿਣਗੇ, ਜਿਸ ਨਾਲ ਕੋਈ ਬੱਦਲਵਾਈ ਜ਼ਿਆਦਾ ਬੱਦਲਵਾਈ ਦੇ ਆਸਾਰ ਵੀ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਣੇ 37 ਡਿਗਰੀ 'ਤੇ ਜਾ ਸਕਦੇ ਨੇ ਵੱਧ ਤੋਂ ਵੱਧ, ਤੁਸੀਂ ਦੇਖ ਸਕਦੇ ਹੋ। ਆਉਂਦੇ ਦਿਨਾਂ 'ਚ ਆਪਾਂ ਨੂੰ ਟੈਂਪਰੇਚਰ ਕਾਫੀ ਵਧਣਗੇ। ਰਾਤ ਦਾ ਟੈਂਪਰੇਚਰ ਆਪਾਂ ਨੂੰ ਜ਼ਿਆਦਾਤਰ ਵਾਧਾ ਦੇਖਣ ਨੂੰ ਮਿਲੂਗਾ, ਦਿਨ ਦਾ ਟੈਂਪਰੇਚਰ ਆਪਣੇ 1-2 ਡਿਗਰੀ ਹੀ ਵਧਣਗੇ। ਬਾਕੀ ਆਪਾਂ ਗੱਲ ਕਰੀਏ ਆਪਣੇ 13 ਤਰੀਕ ਤੋਂ, ਵਿਸਾਖੀ ਵਾਲੇ ਦਿਨ ਤੋਂ, ਜੋ ਕਿ ਆਪਣੇ ਕਣਕਾਂ ਦਾ ਤਿਉਹਾਰ ਮੰਨਿਆ ਜਾਂਦਾ ਹੈ, ਕਿਉਂਕਿ ਇਸ ਤੋਂ ਬਾਅਦ ਆਪਣੀ ਕਣਕਾਂ ਦੀ ਵਾਢੀ ਪੂਰੇ ਵੱਡੇ ਪੱਧਰ 'ਤੇ ਸ਼ੁਰੂ ਹੋ ਜਾਂਦੀ ਹੈ। ਪਰ ਆਪਣੇ 13 ਤਰੀਕ ਨੂੰ ਹੀ ਆਪ ਨੂੰ ਬੱਦਲਵਾਈ ਦੇਖਣ ਨੂੰ ਮਿਲੂਗੀ, ਜਿਸ ਦਰਮਿਆਨ ਸ਼ਾਮਾਂ ਨੂੰ ਆਪਾਂ ਨੂੰ ਮੌਸਮ ਦੇ ਵਿੱਚ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ ਕਾਫੀ ਵੱਡੇ ਪੱਧਰ 'ਤੇ। ਸ਼ਾਮਾਂ ਤੋਂ ਆਪਾਂ ਨੂੰ 12 ਤਰੀਕ ਦੀ ਸ਼ਾਮਾਂ ਨੂੰ ਆਪਾਂ ਨੂੰ ਮੀਂਹ ਦੇਖਣ ਨੂੰ ਮਿਲੂਗਾ, ਗਰਜ ਚਮਕ ਦੇ ਨਾਲ ਕਾਫੀ ਤੇਜ਼ ਹਵਾਵਾਂ ਵੀ ਦੇਖਣ ਨੂੰ ਮਿਲੂਗੀਆਂ ਤੇ ਇਹ ਮੀਂਹ ਆਪਣੇ 3 ਦਿਨ ਲਗਾਤਾਰ ਚੱਲੂਗਾ। ਸਿਸਟਮ ਇੱਕ ਤੋਂ ਬਾਅਦ ਇੱਕ ਆਉਂਦੇ ਰਹਿਣਗੇ, ਜਿਸ ਦਰਮਿਆਨ ਪੰਜਾਬ ਉੱਤੇ ਆਪਾਂ ਨੂੰ ਕਾਫੀ ਵੱਡੀ ਮਾਰ, ਆਪਾਂ ਨੂੰ ਕਹਿ ਸਕਦੇ ਹਾਂ ਕਾਫੀ ਵੱਡੀ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲ ਸਕਦਾ ਕਣਕਾਂ ਦਾ। ਬਾਕੀ ਆਪਾਂ ਇਹੀ ਅਰਦਾਸ ਕਰਾਂਗੇ ਕਿ ਇੱਦਾਂ ਦਾ ਕੁਛ ਨਾ ਹੋਵੇ। ਬਾਕੀ ਪਰ ਜਿੱਦਾਂ ਦੀਆਂ ਹਾਲੇ ਰਿਪੋਰਟਾਂ ਆ ਰਹੀਆਂ ਹਨ, ਉਸ ਮੁਤਾਬਕ ਆਪਣੇ ਕਾਫੀ ਵੱਡੇ ਪੱਧਰ ਨੁਕਸਾਨ ਦੇਖਣ ਨੂੰ ਮਿਲ ਸਕਦਾ। ਗਰਜ ਚਮਕ ਥੋੜ੍ਹੀ ਬਹੁਤੇ ਇਲਾਕੇ 'ਚ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ, ਕਿਉਂਕਿ ਸਿਸਟਮ ਤਕੜੇ ਹਨ। ਬਾਕੀ ਆਉਂਦੇ ਦਿਨਾਂ 'ਚ ਤੁਹਾਨੂੰ ਆਪਾਂ ਪੂਰੀ ਐਕੂਰੇਟ ਜਾਣਕਾਰੀ ਦੇ ਦੇਵਾਂਗੇ ਸਿਸਟਮਾਂ ਬਾਰੇ। ਬਾਕੀ ਆਪਾਂ ਗੱਲ ਕਰੀਏ ਕੁੱਲ ਮਿਲਾ ਕੇ 15 ਤਰੀਕ ਤਾਈਂ ਆਪਾਂ ਨੂੰ 12 ਤੋਂ ਲੈ 13 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ। ਉਸ ਤੋਂ ਬਾਅਦ ਮੌਸਮ ਸਾਫ਼ ਦੇਖਣ ਨੂੰ ਮਿਲੂਗਾ। ਬਾਕੀ ਅੱਜ ਵਿੱਚ ਨਹੀਂ, ਜਿੱਦਾਂ ਹੀ ਮੌਸਮ ਵਿਭਾਗ ਵੱਲੋਂ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਦੇ ਅਸਰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਅੱਜ ਦੀ ਵਿੱਚ ਨਹੀਂ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।